ओके। ਇਹ ਕਹਾਣੀ ਤੁਹਾਨੂੰ ਦੇਖੋ ਜੀ ਜੋ ਇਹ ਘਟਨਾ ਵਾਪਰੀ ਹੈ ਇਹਦੇ ਜਿੰਨੀ ਦਿੰਦਿਆ ਕੀਤੀ ਜਾ ਸਕੇ ਸੋਰੀ ਹੈ ਕਿਉਂਕਿ ਮਾਂ ਪਿਓ ਦਾ ਇਕੱਲਾ ਪੁੱਤ ਸੀਗਾ ਫਾਦਰ ਸਾਹਿਬ ਦੀ ਇਹਦੀ ਅਜ ਤੋਂ 4 ਸਾਲ ਪਹਿਲਾਂ ਮੌਤ ਹੋ ਗਈ ਤੇ ਇਹ ਮਾਤਾ ਦਾ ਇਕੋ ਹਸਾਰਾ ਸੀ ਉਹ ਵੀ ਦੁਨੀਆ ਤੋਂ ਚਲ ਗਿਆ ਇਸ ਲਈ ਜਿਹੜਾ ਪਰਿਵਾਰ ਦਾ ਹੌਸਲਾ ਦੇਣ ਨੂੰ ਕੋਈ ਸ਼ਬਦ ਜੀ ਸਾਨੂੰ ਮਿਲਦਾ ਵੀ ਕਿਹੜੇ ਸ਼ਬਦਾਂ ਸਰਾ ਹੋ ਸਕਦੀ ਏ ਕਿਉਂਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਛੋਟਾ ਹੋਵੇ ਤੂੰ ਦ ਕਹੋਗੇ ਵੱਡਾ ਹੋ ਜੂਗਾ ਤੇ ਇਹਦੇ ਆਖਰੀ ਬੱਚਾ ਸੀ ਇਹਨਾਂ ਦਾ ਜੂ ਇਸ ਸੰਸਾਰ ਤੋਂ ਚਲ ਗਿਆ ਸੁਵਾ ਜਿਹੜਾ ਸੰਸਕਾਰ ਕੀਤਾ ਸਾਰਾ ਨਗਰ ਜਿਹੜਾ ਹੈ ਬਹੁਤ ਦੁੱਖ ਦੇ ਵਿੱਚ ਡੁੱਬਾ ਹੋਇਆ ਵਾ ਧੰਨਵਾਦ ਕਰਦੇ ਆਂ ਅਸੀਂ ਕੁਲਦੀਪ ਸਿੰਘ ਦਾ ਧਰਵੀਰ ਗਾਂਧੀ ਜੀ ਦਾ ਸਾਡੇ ਪਰਦੇ ਜਿਹੜੇ ਅਕਬਾਲ ਪੱਡਾ ਜਿਹੜੇ ਉੱਥੇ ਸਾਡੇ ਇੰਗਲੈਂਡ ਦੇ ਵਿੱਚ ਰਹ ਰਹੇ ਆ ਜਿਨ੍ਹਾਂ ਦੇ ਯਤਨਾਂ ਸਦਕੇ ਇਹ ਸਾਨੂੰ ਜਿਹੜਾ ਵਾਦ ਅਦర్శਣ ਨਸੀਬ ਹੋਇਆ ਸੋ ਮਹਾਰਾਜ ਦਾ ਭਾਣਾ ਹੈ ਮੰਨਣਾ ਪੈਣਾ ਇੱਥੇ ਕੋਈ ਕਿਸੇ ਦਾ ਜ਼ੋਰ ਨਹੀਂ ਚੱਲਦਾ ਜੋ ਸਤਗੁਰ ਦੇ ਕੀਤਾ ਉਹ ਸਵੀਕਾਰ ਕਰਾਂਗੇ ਮਰੇ ਤੁਹਾਡੇ ਬੱਚੇ ਦੀ ਮੌਤ ਹੋਈ ਹੈ ਇਹਦੀ ਮੌਤ ਦੀ ਕੀ ਕਾਰਨ ਸਾਹਮਣੇ ਆਇਆ ਦੇਖੋ ਜੀ ਇਹ ਤੇ ਜਿਹੜੀ ਮੈਡੀਕਲ ਰਿਪੋਰਟ ਆ ਉਹ ਸਪਸ਼ਟ ਕਰ ਸਕਦੀ ਹੈ ਕੋਈ ਮੈਂ ਐਵੇਂ ਆਪਣੇ ਆਪ ਨੂੰ ਕਹੀ ਜਾਂ ਵੀ ਇਸ ਤਰ੍ਹਾਂ ਮਾ ਉਸ ਤਰ੍ਹਾਂ ਮਾ ਇਹ ਸਸਪੈਂਸ ਵਿੱਚ ਗੱਲ ਹੈ ਜੇ ਆ ਉਹ ਉਸ ਗੌਰਮੈਂਟ ਨੂੰ ਪਤਾ ਹੋ ਮੈਡੀਕਲ ਤੁਹਾਡਾ ਕੋਈ ਰਿਸ਼ਤੇ ਹੈ ਹੈ ਜਿਹੜਾ ਉਹ ਟਿਕਰੀ ਹੋ ਜਾਵੇ ਹੈਗੇ ਹੈਗੇ ਕਦਗੇ ਕਾਰਵਾਈ ਪਰ ਪੂਰੀ ਵਤਨਕਵਰੀ ਹੋਊਗੀ ਪੂਰਾ ਉਹਦੇ ਵਿੱਚ ਪੜਤਾਲ ਕਰਕੇ ਜਈ ਸੱਚ ਸਾਹਮਣੇ ਲਿਆਂਦਾ ਜਾਊਗਾ ਕੀ ਮੰਗ ਕਰਦੇ ਮੰਗ ਇਹ ਹੈ ਵੀ ਇਹਦੀ ਜਿਹੜੀ ਡੈਥ ਹੋਈ ਹੈ ਇਹ ਸੱਚ ਸਾਹਮਣੇ ਆਉਣਾ ਚਾਹੀਦਾ ਤਾਨੂੰ ਸਾਹਮਣੇ ਆਉਂਦਾ ਹਾਂਜੀ ਕਾਗ ਕਿਉਂ ਕਿਉਂ ਮੁਕ ਹੋਈਆ ਕਿਦਾਂ ਹੋਈਆ ਕਿਵੇਂ ਹੋਈਆ ਹਰ ਹੋਣਾ ਚਾਹੀਦਾ ਸਾਹਮਣੇ ਕਿਉਂਕਿ ਮਾਤਾ ਦਾ ਸਨ ਸਜੀਤ ਆਈ ਹੋਣੀ ਆ ਨਾ ਵੀ ਮੇਰਾ ਪੁੱਤ ਕਿਵੇਂ ਗਿਆ ਇਮਤਿਹਾਨ ਦੇ ਉੱਤੋਂ ਜੀ ਜੀ ਇਸ ਕਰਕੇ ਉਹਦਾ ਪ੍ਰਤਾਗ ਹੋਈ ਚਾਹੀਦੀ ਹਾਂਜੀ ਬਾਕੀ ਠੀਕ ਆ ਸਾਰਿਆਂ ਨੂੰ ਦੋਖਿਆ ਇਸ ਗੱਲ ਦਾ ਵਾਹਿਗੁਰੂ ਜੀ ਦਾ ਕਾ ਕਰ ਐ ਸਰ ਕੀ ਗੱਲ ਸੁਣੋ ਅੱਜ ਉਹ ਜੀ ਤਕਰੀਬਨ ਹਰਮਨ ਜੋਤ ਤਕਰੀਬਨ ਡੇਢ ਸਾਲ ਪਹਿਲਾਂ ਇਹ ਇੰਗਲੈਂਡ ਗਿਆ ਸੀ 25 ਲੱਖ ਕਰਜ਼ਾ ਚੱਕ ਕੇ ਇਸ ਦੇ ਫਾਦਰ ਦੀ 6 ਸਾਲ ਪਹਿਲਾਂ ਮੌਤ ਹੋ ਚੁੱਕੀ ਆ ਇਹ ਰਜਾਨਾ ਆਪਣੀ ਮਾਤਾ ਨੂੰ ਫੋਨ ਕਰਦਾ ਸੀ 12 ਫਰਵਰੀ ਨੂੰ ਜਦੋਂ ਇਹਦਾ ਫੋਨ ਨਾ ਆਇਆ ਤਾਂ ਇਹਦੀ ਮਾਤਾ ਨੇ ਬਾਰ-ਬਾਰ ਟਰਾਈ ਕੀਤੀ ਮੈਸੇਜ ਛੱਡੇ ਬਟ ਉਹ ਮੈਸੇਜ ਸੀਨ ਵੀ ਨਹੀਂ ਸੀ ਹੋ ਰਿਹਾ ਉਹ ਲਾਸਟ 2:44 ਕਿਤੇ ਕਿਤੇ ਸੀਨ ਆ ਰਿਹਾ ਸੀ ਬਟ ਫਿਰ ਇਹਨੇ ਉਹਦੇ ਦੋਸਤਾਂ ਨੂੰ 8-10 ਘੰਟੇ ਤੋਂ ਬਾਅਦ ਉਹਦੇ ਦੋਸਤਾਂ ਨੂੰ ਫੋਨ ਕੀਤਾ ਤੇ ਉਹਨੇ ਕਿਹਾ ਵੀ ਹਸਪੀਟਲ ਦਾਖਲ ਹੈ ਉਹ ਤੇ ਉਹ ਕਹਿੰਦੀ ਵੀ ਦੱਸੋ ਕੀ ਗੱਲ ਹੋਈ ਉਹਨੂੰ ਉਹ ਕਹਿੰਦੇ ਜੀ ਉਹ ਅੰਕਲ ਜੀ ਦੱਸਣਗੇ ਮਤਲਬ ਉਹ ਜਿਹੜਾ ਇਹਨਾਂ ਦਾ ਮਾਲਕ ਸੀ ਮਾਲਕ ਨੇ ਨੇ ਕਿਹਾ ਕਿ ਉਹ ਜਿਹੜਾ ਪੁੱਛਿਆ ਵੀ ਹਸਪੀਟਲ ਤੇ ਹਾਲਤ ਤਾਂ ਦੱਸੋ ਕਿ ਮੈਂ ਇਨੀ ਦਿਨ ਤੋਂ ਇਦਾਂ ਘਪਾਈ ਪਈ ਆ ਤੇ ਮੈਂ ਕੱਲੀ ਔਰਤ ਆ ਤੇ ਉਹਨੇ ਕਿਹਾ ਵੀ ਉਹ ਜਿਹੜੀ ਉਹਦੀ ਇਹ ਜਿਹੜਾ ਹੈਗਾ ਇਹ ਉਹ ਖੂਨ ਦੇ ਰਿਸ਼ਤੇ ਨੂੰ ਦੱਸ ਸਕਦੇ ਆ ਹੋਰ ਕਿਸੇ ਨੂੰ ਦੱਸਦੇ ਨਹੀਂ ਤੇ ਫਿਰ ਉਸ ਤੋਂ ਬਾਅਦ ਉਸਨੇ ਫੋਨ ਨਹੀਂ ਚੱਕਿਆ ਫਿਰ 18 ਤਰੀਕ ਨੂੰ ਖਬਰ ਆਉਂਦੀ ਆ ਕਿ ਉਹਦੀ ਡੈਥ ਹੋ ਗਈ ਆ ਫਿਰ ਅਸੀਂ ਅ ਭਰਨਵੀਰ ਗਾਂਧੀ ਕੁਲਦੀਪ ਢਾਲੀਆ ਸਾਡੇ ਪਿੰਡ ਦੇ ਇਕਬਾਲ ਸਿੰਘ ਪੱਡਾ ਸਾਬਕਾ ਕਾਉਂਸਲਰ ਉਹਨਾਂ ਦੀ ਹੈਲਪ ਦੇ ਨਾਲ ਜਿਹੜੀ ਅਸੀਂ ਇਹ ਬੋਡੀ ਮਗਾਉਣ ਵਾਸਤੇ ਤੇ ਪਰਿਵਾਰ ਨੂੰ ਇਨਸਾਫ ਮੰਗਵਾਉਣ ਵਾਸਤੇ ਉਹਨਾਂ ਆਪਣਾ ਚਿੱਠੀ ਪੱਤਰ ਇਹ ਪੱਤਰ ਵਿਹਾਰ ਜਿਹੜਾ ਸ਼ੁਰੂ ਕੀਤਾ ਤੇ ਅੱਜ ਵੀ ਕੁਲਦੀਪ ਢਾਲੀਵਾਲ ਦੀ ਮਤਲਬ ਤੇ ਇਕਬਾਲ ਸਿੰਘ ਪੱਡਾ ਦੀ ਮਤਲਬ ਆਰਥਿਕ ਸਹਿਯੋਗ ਤੇ ਹੋਰ ਸਾਰੇ ਸਹਿਯੋਗ ਦੇ ਨਾਲ ਅੱਜ ਇਹ ਬੋਡੀਪੈਂਡ ਪਹੁੰਚੀ ਆ ਤੇ ਸਾਰਾ ਜਿਹੜਾ ਪੈਂਡਾ ਉਹ एकदम ਗੀਨ ਹਾਲਤ ਚਾ ਕਿਹੜੇ ਰਿਪੋਰਟ ਵੀ ਬੜੀ ਆਈ ਸੀ ਕੋਈ ਮੰਤਰੀ ਆਇਆ ਸੀ ਉੱਥੇ ਕੁਲਦੀਪ ਢਾਲੀਵਾਲ ਰਿਸਿਵ ਕਰਨ ਆਏ ਸੀ ਥਾ ਟਾ 82 ਦਾ ਕਿਹੜੀ ਕੰਟਰੀ ਸੀਗਾ ਇਹ ਇੰਗਲੈਂਡ ਦੇ ਵਿੱਚ ਦੇ ਮੌਤ ਜਿਹੜੀ ਆ ਕਿੰਨਾ ਰਾਤਾਂ ਚ ਹੋਈ ਸੀ ਉਹ ਇਸ ਜਿਹੜੀ ਆ ਇਹ ਕਿਤਨੂੰ ਵਾਟ ਗੋੜ ਕੇ ਬੇਨਤੀ ਵੀ ਉਹ ਇਸ ਦੀ ਉਹ ਬੋਡੀ ਮਿਣੀ ਮਤਲਬ ਜੇ ਬੇਹੋਸ਼ੀ ਹਾਲਤ ਦੇ ਵਿੱਚ ਇਹ ਸ਼ਾਇਦ ਚੋਂ ਮਿਲਿਆ ਤੇ ਵੀਰਵਾਰ ਨੂੰ ਉਸ ਤੋਂ ਬਾਅਦ ਇਸ ਨੂੰ ਜਦੋਂ ਹਸਪੀਟਲ ਚ ਵੀ ਮਤਲਬ ਕੁਝ ਲੋ ਸਾਡੇ ਨੌਨ ਬੰਦੇ ਜਾਂਦੇ ਰਹੇ ਆ ਤੇ ਉਹ 18 ਤਰੀਕ ਨੂੰ ਉਹਨਾਂ ਨੇ ਡੈਥ ਜਿੜੀਆ ਉਹ ਡਿਕਲੇਰ ਕਰਤੀ ਸੀ ਵੈਂਟੀਲੇਟਰ ਤੇ ਸੀ ਉਹ ਔਰ ਅਸੀਂ ਮੰਗ ਕਰਦੇ ਜੀ ਜਿਹੜੀ ਕਰਦੇ ਅਸੀਂ ਇਹ ਮੰਗ ਕਰਦੇ ਆ ਕਿ ਇਸ ਦੀ ਜਿਹੜੀ ਆ ਭਾਰਤੀ ਹਾਈ ਕਮਿਸ਼ਨਰ ਨੂੰ ਵੀ ਅਪੀਲ ਕਰਦੇ ਆ ਕਿ ਇਸ ਦੀ ਜਿਹੜੀ ਮੌਤ ਦੀ ਜਾਂਚ ਹੋਣੀ ਚਾਹੀਦੀ ਆ ਮਾਲਕ ਜਿਹੜਾ ਉਹ ਸ਼ੱਕੀ ਘੇਰੇ ਚ ਕਿ ਉਸ ਦਾ ਜਦੋਂ ਏਮਪਲੋਇਰ ਦੀ ਡੈਥ ਹੁੰਦੀ ਆ ਏਮਪਲਾਈ ਦੀ ਡੈਥ ਹੁੰਦੀ ਆ ਤੇ ਉਹ ਜਿਹੜਾ ਉਹ ਬੰਦਾ ਸਾਡੇ ਪਰਿਵਾਰ ਦੇ ਨਾਲ ਕੁਝ ਹੈ ਤਾਂ ਕਰਦਾ ਕੋਈ ਹੈਲਪ ਕਰਦਾ ਉਸ ਨੇ ਕੋਈ ਹੈਲਪ ਨਹੀਂ ਕੀਤੀ ਫੋਨ ਵੀ ਨਹੀਂ ਚੱਕ ਰਿਆ ਅਸੀਂ ਚਾਹੁੰਦੇ ਆ ਕਿ ਭਾਰਤ ਸਰਕਾਰ ਪੰਜਾਬ ਸਰਕਾਰ ਦੇ ਤਾਂ ਕਿ ਸਾਡੀ ਹੈਲਪ ਕਰੇ ਪਰਵਾਰ ਦੀ 25 ਲੱਖ ਕਰਜ਼ਾ ਚੱਕ ਕੇ ਜਿਹੜਾ ਇਹ ਮਾਰ ਗਿਆ ਹੋਇਆ ਸੀ ਬੱਚਾ ਉਸ ਦੀ ਮਾਤਾ ਮਤਲਬ ਇੱਕ ਕਪੜੇ ਸੀਉਂ ਕੇ ਕਿਜ਼ਾਰਾ ਕਰਦੀ ਆ ਔਰ ਇਸ ਪਰਿਵਾਰ ਦਾ ਬੜਾ ਯੋਗਦਾਨ ਆ ਕਿ ਇਸ ਤੇ ਦਾਦਾ ਜੀ ਸਾਡੇ ਪਿੰਡ ਦੇ ਸਾਫਕਾ ਸਰਪੰਚ ਸਰਦਾਰ ਮੱਖਣ ਸਿੰਘ ਜੀ ਰਹਿ ਚੁੱਕੇ ਆ ਅੱਜ ਉਹ ਪਿੰਡ ਦੀਆਂ ਨਾਲੀਆਂ ਗਲੀਆਂ ਉਹਨਾਂ ਦੀ ਰਹਿਨਮਾਈ ਹੀ ਇੱਥੇ ਔਰ ਕੰਮ ਜੰਗਲ ਪੱਦਾ ਨੇ ਲਾ ਕੇ ਨੌਜਵਾਨ ਪਾਰਸਭਾ ਬਣਾ ਕੇ ਇਹ ਸਾਰਾ ਕੋਈ ਕੰਮ ਜਿਹੜਾ ਪਿੰਡ ਦੇ ਵਿੱਚ ਕਰਵਾਇਆ ਜਿਹੜੀ ਇੰਗਲੈਂਡ ਦੇ ਵਿੱਚ ਮੌਤ ਹੋਈ ਆ ਕਿਵੇਂ ਮੌਤ ਹੋਈ ਆ ਕੋਈ ਤੁਸੀਂ ਕਿਵੇਂ ਵੇਖਿਆ ਇਹ ਕਲਵੰਤ ਸਿੰਘ ਸਾਡੇ ਪਿੰਡ ਦਾ ਇਸ ਬੱਚੇ ਦਾ ਡੈਡੀ ਹੈ ਕਲਵੰਤ ਸਿੰਘ ਦਾ ਇਕਲੌਤਾ ਇਹ ਬੇਟਾ ਮਾਂ ਦਾ ਇਕਲੌਤਾ ਪੁੱਤ ਸੀਗਾ ਭੈਣ ਦਾ ਖਲਣਾ ਭਰਾ ਸੀਗਾ ਪਰਿਵਾਰ ਕੋਲ ਜਿਹੜਾ ਹੈ ਇਸ ਸਦਮੇ ਚੋਂ ਨਿਕਲਣ ਲਈ ਹਲੇ ਕਾਫੀ ਟਾਈਮ ਲੱਗੂਗਾ ਜਿਹੜੀ ਮੌਤ ਹੈ ਇੱਥੇ ਸਾਡੇ ਆਪਾਂ ਸਮਝਦੇ ਹਾਂ ਕਿ ਇੱਥੇ ਸਰਕਾਰਾਂ ਦਾ ਕੋਈ ਰੋਲ ਰੋਜ਼ਗਾਰ ਦੇ ਪ੍ਰਤੀ ਕੋਈ ਆਸ਼ਾਵਾਦੀ ਨਹੀਂ ਹੈ ਜੇ ਇਸ ਬੱਚੇ ਨੂੰ ਇੱਥੇ ਕੋਈ ਰੋਜ਼ਗਾਰ ਮਿਲਿਆ ਹੋ ਜਾਂਦਾ ਉਹ ਸਦਾ ਇਹ ਵਿਦੇਸ਼ ਨਾ ਜਾਂਦਾ ਵਿਦੇਸ਼ ਵਿੱਚ ਵੀ ਕੋਈ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਆ ਪੈਦਾ ਹੋਏ ਹੈ ਜਿਹਦੇ ਵਿੱਚ ਸਾਡੇ ਬੱਚਿਆਂ ਨੂੰ ਉੱਥੇ ਵੀ ਕੋਈ ਸਹੀ ਤਰੀਕੇ ਨਾਲ ਰੋਜ਼ਗਾਰ ਮਿਲਦਾ ਨਹੀਂ ਹੈ ਉਸ ਦੇ ਵਿੱਚ ਵੀ ਲੱਗਦਾ ਵੀ ਕਾਫੀ ਸਮਾਂ ਬੱਚਾ ਉੱਥੇ ਰੋਜ਼ਗਾਰ ਤੋਂ ਵਾਂਝਾ ਰਿਹਾ ਹੈ ਤੇ ਜਿਹੜੀ ਮੌਤ ਹੈ ਇਹ ਤੇ ਉੱਥੇ ਦੇ ਜਿਹੜੇ ਕਾਰਨ ਮੈਡੀਕਲ ਰਿਪੋਰਟ ਦੇ ਆਧਾਰ ਤੇ ਹੋਊਗਾ ਪਰ ਜੇ ਸਾਨੂੰ ਇੱਥੇ ਕੋਈ ਰੋਜ਼ਗਾਰ ਸ਼ੇ ਮਿਲਣਾ ਸਾਡੇ ਨੌਜਵਾਨ ਜਿਹੜੇ ਹੈ ਉਹ ਵਿਦੇਸ਼ ਵਿੱਚ ਇਸ ਤਰ੍ਹਾਂ ਨਾ ਨਾ ਜਾਣ ਇਸ ਪ੍ਰਸ਼ਾਸਨ ਸਰਕਾਰ ਤੋਂ ਮੰਗ ਹੈ ਕਿ ਵਿਚਾਰਿਆਂ ਦਾ ਕੋਈ ਰੋਜ਼ਗਾਰ ਦਾ ਹੋਰ ਸਾਧਨ ਨਹੀਂ ਹੈ ਆਮਦਨ ਦਾ ਵੀ ਕੋਈ ਇਹ ਬੱਚੇ ਤੋਂ ਬਿਨਾ ਕੋਈ ਜਰੀਆ ਨਹੀਂ ਸੀਗਾ ਕੋਈ ਸੰ ਨੂੰ ਕੋਈ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਜਿਹੜੇ ਇਸ ਤਰ੍ਹਾਂ ਦੀਆਂ ਮੌਤਾਂ ਹੋਣ ਦੀ ਹੈਗੇ ਇਸ ਕਾਫੀ ਵਿਦੇਸ਼ਾਂ ਦੇ ਵਿੱਚ ਇੱਕ ਸਰਕਾਰ ਇਸ ਤੇ ਪੱਤੀ ਕੋ ਤਹ ਤੱਕ ਜਾ ਕੇ ਕੋਈ ਇਹ ਜਿਹੜਾ ਨਿਜ਼ਮ ਜਿਹੜੇ ਕੋ ਤੈ ਕਰਨਾ ਕਿ ਬੱਚਾ ਨੂੰ ਕੁਝ ਇੱਥੇ ਰੋਜ਼ਗਾਰ ਮਿਲੇ ਕੁਝ ਜਿਹੜੀ ਇਸ ਤਰ੍ਹਾਂ ਦੀ ਅਨਸਰਟਨ ਮੌਤ ਹੋ ਜਾਂਦੀ ਹੈ ਪਰਿਵਾਰ ਦੇ ਵਸੀਲੇ ਲਈ ਜਿਹੜੀ ਆ ਉਸ ਦੀ ਕੋਈ ਪੈਨਸ਼ਨ ਵਗੈਰਾ ਜਿਹੜੀ ਆ ਉਹ ਜ਼ਰੂਰ ਕੋ ਇਹਨਾਂ ਨੂੰ ਜਿਹੜਾ ਹੈਗਾ ਉਹ ਮਿਲਣੀ ਚਾਹੀਦੀ ਹੈਗੀ ਆ ਤੇ ਸੋ ਇਹ ਦੁੱਖ ਦੀ ਘੜੀ ਹੈ ਸਾਰਾ ਨਗਰ ਸਾਰਾ ਇਲਾਕਾ ਇਸ ਪਰਵਾਹ ਦੇ ਨਾਲ ਹੈ ਸੋ ਇਹ ਕਹਿੰਦੇ ਹਾਂ ਸਾਰਿਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ